ਵਧਿਆ ਅੱਗੇ ਨਾਲੋਂ?
ਪਾਣੀ ਸਵੇਰ ਤੱਕ ਕਹਿ ਰਹੇ ਸੀ ਘਟਿਆ ਜੀ, ਕੱਲ ਤੋਂ ਘਟਿਆ, ਪਰ ਰਫਤਾਰ ਬਹੁਤ ਹੈ ਜੀ, ਰਫਤਾਰ ਬਹੁਤ ਹੈ।
ਹੂੰ।
ਰਾਤ ਬੰਨ ਟੁੱਟਣ ਦਾ ਵੀ ਖਦਸ਼ਾ ਤਾਂ ਬਣ ਗਿਆ ਸੀ, ਪਰ ਪਬਲਿਕ ਇਕੱਠੀ ਹੋ ਗਈ।
ਕਿਹੜੇ ਪਾਸਿਓਂ?
ਚਲੋ ਵਧੀਆ।
ਕਿੱਥੋਂ?
ਆ ਇੱਥੇ ਅੱਧਾ ਕਿਲੋਮੀਟਰ ਉੱਪਰ ਚੜ੍ਹਦੇ ਟੁੱਟਣ ਦਾ ਖਦਸ਼ਾ ਹੋ ਗਿਆ ਸੀ ਰਾਤ, ਫਿਰ ਪਬਲਿਕ ਇਕੱਠੀ ਹੋ ਗਈ, ਉਹਦੇ ਨਾਲ ਫਿਰ ਬਚਾਅ ਹੋ ਗਿਆ।
ਇੱਥੋਂ ਟੁੱਟਣ ਦਾ ਖਦਸ਼ਾ ਹੋ ਗਿਆ।
ਹੁਣ ਗੱਟੇ ਗੁੱਟੇ ਲਾਈ ਜਾਂਦੇ ਆ ਲੋਕ।
ਵਧੀਆ ਗੱਲ ਹੈ।
ਹਾਂਜੀ, ਨਹੀਂ ਪਬਲਿਕ ਹਿੰਮਤ ਹੀ ਹੈ ਬਹੁਤ ਜਿਹੜੇ ਬਾਰਡਰ ਦੇ ਲੋਕ ਨੇ, ਕਿਉਂਕਿ ਹਰ ਵਾਰੀ ਇਹਨਾਂ ਨੂੰ ਪਾਣੀ ਤਾਂ
ਗੱਟੇ ਗੁੱਟੇ ਤੇ ਗੱਟਿਆਂ ਗੁੱਟਿਆਂ ਦੀ ਸਪਲਾਈ ਸਿਵਲ ਪ੍ਰਸ਼ਾਸਨ ਵੱਲੋਂ
ਹਾਂ ਕਰੀ ਜਾਂਦੇ ਆ ਜੀ।
ਆ ਰਹੀ ਹੈ।
ਹਾਂਜੀ
ਤੇ ਜਿਹੜਾ ਸਮਾਨ ਹੁਣ ਸਾਡੀ ਮਤਲਬ ਬਠਿੰਡਾ ਜ਼ਿਲ੍ਹੇ ਦੀ ਡਿਊਟੀ ਲੱਗੀ ਸੀ ਇੱਥੇ ਫਾਜ਼ਿਲਕਾ ਜਾਂ ਜਲਾਲਾਬਾਦ ਜਿਹੜੇ ਪੁਆਇੰਟ ਨੇ,
ਜੀ। ਇਹ ਤਾਂ ਸਰ ਇੱਕ ਤੁਸੀਂ, ਮੈਂ ਤੁਹਾਨੂੰ ਲੋਕਲ ਐਡਮਿਸ਼ਨ ਜਿਹੜੀ ਸਿਵਲ ਐਡਮਿਸ਼ਨ ਉਹਦਾ ਨੰਬਰ ਦੇ ਦੇਣਾ।
ਉਹ ਤਾਂ ਮੇਰੀ ਡੀਸੀ ਨਾਲ ਗੱਲ ਹੋਈ ਹੈ।
ਹੋ ਗਈ ਹੈ ਜੀ।
ਹਾਂ, ਡੀਸੀ ਨੇ ਸੀਐਮਓ ਨੂੰ ਕਿਹਾ ਸੀ, ਸੀਐਮਓ ਕਹਿੰਦਾ ਸਾਡੀਆਂ ਟੀਮਾਂ ਨੇ।
ਤੇ ਉਹ
ਉਹੀ ਤਾਂ ਮੈਂ ਜਾਣਨਾ ਚਾਹੁੰਦਾ ਵੀ ਕੌਣ ਹੈ ਹੁਣ ਇੱਥੇ ਸਿਵਲ।
ਚਲੋ ਇੱਕ ਮਿੰਟ ਜੇ ਆਉਂਦੇ ਆ ਅਹ,
ਜੇ ਇੱਥੇ ਸਿਵਲ ਹਸਪੀਟਲ 'ਚੋਂ ਕੋਈ ਬੰਦਾ ਤੈਨਾਤ ਨਹੀਂ ਮੈਡੀਸਨ ਵਾਸਤੇ, ਮੈਂ ਤਾਂ ਨਾਲ ਡਾਕਟਰ ਲੈ ਕੇ ਆਇਆ ਪ੍ਰਾਈਵੇਟ, ਉਹਨਾਂ ਦੀ ਟੀਮ ਹੈ।
ਜੀ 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 ਉਹ ਵੀ ਕਰ ਲਾਂਗੇ।
ਜੇ ਮੰਨ ਲਓ ਹੁਣ ਕੋਈ ਬੰਦੇ ਬਿਮਾਰ ਸ਼ਮਾਰ ਪਏ ਆ, ਕੋਈ ਢਾਣੀਆਂ 'ਚ ਉਹਨੂੰ ਕੱਢਣਾ, ਦਵਾਈ ਹੈ।
ਹਾਂ ਬਿਲਕੁਲ ਜੀ ਬਿਲਕੁਲ। ਕੱਲ੍ਹ ਇੱਕ ਸੱਪ ਦਾ ਡੰਗਿਆ ਮੁੰਡਾ ਸੀਗਾ, ਲਿਆਂਦਾ, ਉਹ ਬਠਿੰਡੇ ਲੈ ਗਏ ਰਾਤ।
ਅਹ ਤੁਸੀਂ ਇੱਥੋਂ ਸੀਐਮਓ ਆਫਿਸ ਚੋਂ?
Civil surgeon officer, junior doctor.
C M O office ਚੋਂ ਨਹੀਂ ਸਰ।
ਸੀ ਉਹੀ ਸਿਵਲ ਸਰਜਨ।
Good name? ਨਹੀਂ, ਸੀਐਮਓ, ਨਾਟ ਸੀਐਮ।
मैं C civil
civil surgeon ਦੇ ਠੀਕ ਹੈ।
ਹਾਂ ਹਾਂ,
surgeon office, myself doctor Subhash Chaudhary sir.
ਜੀ, ਮੈਡੀਕਲ ਆਫੀਸਰ ਹੋ?
हाँ। हाँ जी।
ਕਿੰਨੀ ਦੇਰ ਹੋ ਗਈ ਤੁਹਾਡੀ ਸਿਲੈਕਸ਼ਨ ਨੂੰ?
Yesterday I join.
ਕੱਲ੍ਹ ਹੀ ਜੁਆਇਨ ਕੀਤਾ ਆ, ਜਿਹੜੀ ਨਵੀਂ ਰਿਕਰੂਟਮੈਂਟ ਹੈ।
हाँ जी। हाँ, नई रिक्रूट।
ਤੇ कितने टीम है आपके पास अब यहाँ?
हमारे पास दो सी एच ओ है और दो मल्टीपर्पज़ हेल्थ वर्कर है और दो डॉक्टर हैं सर।
हम्म हम्म। आप जा रहे हो जो जितने भी ये ढाणियाँ हैं, खेतों में लोग बैठे हैं,
हाँ, एक दो दो टीम ऑलरेडी गई हुई है सर।
विजिट किया सभी को?
हाँ जी।
कितने के लोग विजिट के बीमार हैं, बाहर निकाले हो आपने?
अराउंड सर यहाँ पे ओ पी डी सत्तर अस्सी की है।
डेली वहाँ जाकर भी कुछ इलाज हो रहा है कि नहीं?
हाँ, डेली। हाँ, वहाँ पे भी हो रहा है सर।
हमारे
ਹਾਂ, ਇੱਕ ਮਰੀਜ਼ ਹੁਣੀ ਭੇਜਿਆ ਥੋੜੀ ਦੇਰ ਘੰਟਾ ਕੁ ਪਹਿਲਾਂ।
शिफ्ट कहाँ कर रहे हो फिर यहाँ से?
सिविल जो ये सीरियस केसेज आ रहे हैं उनको रेफर सिविल हॉस्पिटल में कर रहे हैं सर, फाजिल का।
फाजिलका। सीएमओ साहब ना वहाँ आपका बना हुआ है वो जो बार बार रूम बना हुआ है?
रे हाँ, बना हुआ है।
तो मेडिसिन की क्या पोजीशन है?
मेडिसिन सर अभी तो अ, पर्याप्त है सर।
है? हम भी लेकर आए थे, ये तीन एम्बुलेंस आई है।
हाँ, अवेलेबल है। हाँ, वो एम्बुलेंस हम मॉर्निंग में भी लेके आए हैं, अभी कुछ एम्बुलेंस और ले।
आपको हैंड ओवर होगी मेडिसिन जो बठिंडे से आई है, हैंड ओवर होगी आपको?
हाँ जी, हुई है, अभी हुई है।
अभी हाँ भी हम वहाँ रुकी हुई ना हमारी गाड़ी, अभी निकाली है तभी तो।
हाँ हाँ। हाँ जी, हुई है
किसी चीज़ की और रिक्वायरमेंट? क्योंकि हमारे पास जो डॉक्टरों की
सर।
ਪਿੱਛੇ ਇੱਕ ਰੋਕਿਆ ਤਾਂ ਬੁਲਾ ਲਈਏ।
स्पेशलिस्ट टीम भी नहीं आ गए, ਨਾਲ ਮੁੰਡੇ ਤੁਰ ਕੇ ਆ ਗਏ।
ਆ ਗਏ।
स्पेशल टीम, मेरे पास डॉक्टर भी आए हुए हैं साथ, उनकी टीम है। अगर उनकी सेवाओं की ज़रूरत है, हम तो इसलिए आए हैं कि हम कोई यहाँ दिखावा करने नहीं आए, हम तो सेवा के लिए आए हैं।
ओके। नहीं नहीं, सही बात है।
नहीं अदरवाइज डॉक्टर आपका हॉस्पिटल छोड़ के नहीं आता।
Correct sir.
आप तो गवर्नमेंट जॉब में हो। ਕਿੱਥੇ ਡਾਕਟਰ ਸਾਹਿਬ ਆਪਣੇ?
ਜੀ ਸਰ, ਡਾਕਟਰ ਸਾਹਿਬ ਹੈਗੇ ਡਾਕਟਰ ਪ੍ਰਦੀਪ ਜੀ ਦਾ ਹਜੇ ਉੱਥੇ ਸੀ, ਉਹਨਾਂ ਨੂੰ ਲੈਣ ਗਏ ਨੇ।
ਹੈਂ? ਹਾਂ, ਉਹ ਉਹਨੂੰ ਲੈਣ ਗਏ, ਉਹ ਵੀ ਰੁਕ ਗਏ ਨੇ ਉੱਥੇ।
ਐਕਚੁਅਲੀ ਸਿਵਲ ਡਿਫੈਂਸ ਬਠਿੰਡਾ की टीम है,
ਫਿਰ ਇੱਥੇ ਰਸ਼ ਵੀ ਥੋੜ੍ਹਾ ਜਿਹਾ ਘੱਟ ਰੱਖੀਦਾ ਨਾ ਜੀ, ਗੱਡੀਆਂ ਦਾ ਰਸ਼ ਜ਼ਿਆਦਾ ਹੋ ਜਾਂਦਾ, ਸੜਕ ਛੋਟੀ ਹੈ।
हम पिछले वैसे तो नौ दिन से यहीं पे हैं।
Okay
N D R F के साथ हमारा टीम का रहता है सारा, क्योंकि training हमको N D R F ही देती है, अलायंस रहता है।
okay alliance.
तो चलिए, आज थोड़ा प्रॉब्लम थी।
ਕਿਉਂ ਸਾਡੇ ਨਾਲ ਇਹ ਸਿਵਲ ਡਿਫੈਂਸ ਦੇ ਚੀਫ ਨੇ ਸਾਡੇ ਡਾਕਟਰ ਤਰਸੇਮ, ਇਹ ਵੀ ਡਾਕਟਰ ਨੇ।
Okay.
ਇੱਕ ਸਾਡੇ ਪ੍ਰਾਈਵੇਟ ਡਾਕਟਰ ਹਸਪੀਟਲ ਉਹਨਾਂ ਦਾ ਆਪਦਾ, ਉਹਨਾਂ ਨੂੰ ਲਾ- ਨਾਲ ਲੈ ਕੇ ਆਏ। ਟੀਮ ਹੈ ਸਾਰੀ ਉਹਨਾਂ ਦੀ, ਸਿਵਲ ਡਿਫੈਂਸ ਦੀ ਪੂਰੀ ਟੀਮ ਹੈ।
हम्म
ਦੇਖੋ, ਅਸੀਂ ਐਵੇਂ ਰਸ਼ ਮਾਰਨੇ ਆ, ਇਸ ਤਾਂ ਕਹਿੰਦੇ ਵੀ ਜੇ ਸਾਡੀਆਂ ਸੇਵਾਵਾਂ ਦੀ ਕੋਈ ਲੋੜ ਹੈ ਤੇ ਅਸੀਂ ਨਹੀਂ, ਅਦਰਵਾਈਜ਼ ਜਿਹੜਾ ਪ੍ਰਾਈਵੇਟ ਡਾਕਟਰ ਆਪਦਾ ਹਸਪਤਾਲ ਛੱਡ ਕੇ ਕਿਉਂ ਆਊਗਾ?
हम्म करेक्ट।
जे उसके मन में सेवा का कोई भाव है, वो चाहता है कि अगर आज पंजाब में ये त्रासदी हुई है, उसमें कोई योगदान हो, तभी हमारे साथ आया।
भाव है, भाव है, सही,
हमने प्रेरित किया लोगों को।
बहुत अच्छा।
ये डॉक्टर हैं, अपना क्लिनिक छोड़कर ये आए हैं, इनके साथ बड़ी टीम है। सिविल डिफेंस के हमारे पास बहुत वॉलंटियर हैं जो हमारे साथ आए हैं। आप जहाँ यूनिट के हेड हो, अगर किसी की चीज़ की ज़रूरत है जो हमारे से आप यूज़ कर सकते हो तो हमारे को बताओ।
ओके, ज़रूर ज़रूर। अभी
जो आपकी मेडिसिन है वो आपने ले ही ली जो हम लेकर आए थे।
as of now all requirement fulfil sir.
ठीक है, कोई रिक्वायरमेंट नहीं है, ठीक है।
हाँ सर। नहीं, नो, अभी पर्याप्त है मेडिसिन वगैरह और टीम, दो टीम्स ऑलरेडी गई हुई है पिंड पे।
हमारे पास डॉक्टर साहब हैं, अगर कोई आगे कुछ ऐसे ढाणियाँ, हाँ, अगर कोई ऐसी ढाणियाँ हैं जहाँ जाने की ज़रूरत है, लोगों को चेक करने की, उनको निकालने की या उनको वहाँ मेडिसिन देने की, तो वो हमारे को बताओ।
अभी कोई इमरजेंसी केस आया या कोई सीरियस केस आया तो हम आपको रिपोर्ट करते हैं सर। नहीं सर, अभी तो ऐसा कोई इन्फॉर्मेशन आई नहीं है हमें। एक अभी मॉर्निंग में आया था हमें सी सी एस ऑफिस से कॉल, वो ऑलरेडी गए हुए हैं सर, भेज दिए गए, ऑलरेडी गए हुए हैं।
हाँ, वो तो
ठीक है।
ठीक है।
ਠੀਕ ਹੈ ਫਿਰ ਸਰ, ਤੁਸੀਂ ਆਓ, ਇੱਕ ਵਾਰੀ ਵਿਜ਼ਿਟ ਕਰ ਲਓ, ਇੱਥੇ ਆਪਣਾ ਕੈਂਪ ਲੱਗਾ ਹੋਇਆ, ਆਓ।
ਤੁਸੀਂ ਤੇ ਜਾਇਜ਼ਾ ਲਿਆ, ਤੁਸੀਂ ਇਹ ਵੇਖੋ ਵੀ ਪਤਾ ਕੀਤਾ ਵੀ ਤੁਹਾਨੂੰ ਜੇ ਕਿਸੇ ਚੀਜ਼ ਦੀ ਹੋਰ ਲੋੜ ਹੈ ਤਾਂ ਤੁਸੀਂ ਲੈ ਸਕਦੇ ਹੋ। ਅੱਗੇ ਜਿੱਥੇ ਸਿਵਲ ਡਿਫੈਂਸ ਦਾ ਕੈਂਪ ਲੱਗਿਆ, ਉਹ ਦਿਖਾ ਦਿਖਾ ਦਈਏ ਤੁਹਾਨੂੰ ਜੀ। ਆ ਇੱਧਰ ਕੈਂਪ ਲੱਗਿਆ, ਮੈਂ ਲਾਈਵ ਆ ਗਿਆ,
ਇਹਨਾਂ ਵੀ ਤੇਈ ਤੋਂ ਬਾਅਦ ਜਿਹੜਾ ਜ਼ਿਆਦਾ ਪਾਣੀ ਆਇਆ
ਆਪਣਾ ਪਾਰਟੀ ਦਾ
ਵਾਲਾ, ਪਿੱਛੇ
ਫੋਨ ਆਈ ਜਾਂਦੇ ਆ।
ਦੇਖ ਜੀ ਜੀ ਜੀ।
ਨੁਕਸਾਨ ਬਹੁਤ ਹੋਇਆ ਸੀ, ਕਾਫੀ ਦਾ
ਨੁਕਸਾਨ ਇੰਨਾ ਨਹੀਂ ਹੋਇਆ।
ਅੱਛਾ, ਤਾਂ ਬਹੁਤ।
ਹਾਂਜੀ। ਆ ਜਾਓ ਵਿੱਕੀ ਸਾਹਿਬ।
ਅੱਗੇ ਚਲੋ ਸਰ, ਪਿੱਠ ਕੀ ਦਿਖਾਣੀ ਕਿਸੇ ਦੀ।
ਸਾਥ ਹੀ ਹਮਾਰਾ ਲਗਾ हुआ है। We are part of N D R F, N D R F training ਦੇ
ਦੇਖੋ ਜੀ, ਇਹੀ ਹੈ ਬਿਲਕੁਲ।
ਕਾਵਾਂ ਕਾ ਪੱਤਨ ਆਏ ਹਾਂ ਅਸੀਂ ਤੇ ਐਮ ਐਲ ਏ ਸਾਹਿਬ ਇੱਕ ਜਾਇਜ਼ਾ ਲੈਣਗੇ,
ਭਈਆ, ਮੋਟਰਸਾਈਕਲ
ਤਾਂ ਹੀ ਤਾਂ
ਬਣੇ ਕਰਾਓ ਯਾਰ।
ਦੱਸਣਗੇ ਕਿੱਥੇ ਕਿੱਥੇ ਕੀ ਕੀ ਚਾਹੀਦਾ, ਭੇਜਣਗੇ। ਸੋ ਇਹੀ ਹੁੰਦਾ। ਇਹ ਕੈਂਪ ਲੱਗਿਆ ਜੀ।
ਕੇਬਲ ਹੈਗੇ? ਠੀਕ ਹੈ।
ਜੀ, ਇਹ ਤੁਸੀਂ ਦੇਖੋ, ਇਹ ਕੈਂਪ।
ਸੌ ਪਲੱਸ ਹੀ ਜਾ ਰਹੀ ਹੈ। ਸਕਿਨ ਦੇ ਬਹੁਤ ਜ਼ਿਆਦਾ ਆ ਰਹੀ, ਸਕਿਨ ਦੇ ਬਹੁਤ ਜ਼ਿਆਦਾ ਆ ਰਹੇ, ਪੈਰ ਬੱਚਿਆਂ ਦਾ ਬਹੁਤ ਦਿੱਕਤ ਆ ਰਹੀ ਹੈ।
ਹਾਂਜੀ। ਸਕਿਨ ਦੇ ਜ਼ਿਆਦਾ ਆ ਰਿਹਾ ਪਾਣੀ ਕਰਕੇ। ਤੇ ਸਕਿਨ ਵਾਸਤੇ?
ਆਈ ਆਈ ਦੇ ਆ ਰਹੇ ਹੈਗੇ ਆ।
ਆਈ ਫਲੂ ਵਾਸਤੇ ਜਿਹੜੇ ਡ੍ਰੌਪਸ ਵਗੈਰਾ ਜਾਂ ਸਕਿਨ ਵਾਸਤੇ ਕੋਈ ਪਾਊਡਰ ਸਾਰਾ ਹੈਗਾ, ਸਫੀਸ਼ੀਐਂਟ ਹੈ?
ਜੀ ਜੀ ਬਾਕੀ ਸਰ
ਅਹ ਅਸੀਂ ਵੀ ਜਿਹੜੀਆਂ ਮੈਡੀਸਨ ਇੱਥੇ ਲਿਆ ਕੇ ਦੇ ਦਿੱਤੀਆਂ ਸਾਰੀਆਂ ਇਹਦੇ ਸਿਵਲ ਡਿਫੈਂਸ ਦਾ ਕੈਂਪ ਆਪਣੇ ਕੋਲ ਸਫੀਸ਼ੀਐਂਟ ਹੈ ਨਾ?
ਇਹ ਆਪਣਾ ਇਹ ਸਿਵਲ ਡਿਫੈਂਸ
ਹਾਂਜੀ, ਫਿਲਹਾਲ ਸਫੀਸ਼ੀਐਂਟ ਆਏ ਆ ਵੀ ਖਪਤ ਡੇਲੀ ਜਿਵੇਂ ਹੋ ਜਾਂਦੀ ਹੈ, ਉਵੇਂ ਸਾਡੇ ਡਾਕਟਰ ਸਾਹਿਬ ਤਰਸੇਮ ਗਰਗ ਜੀ ਨੂੰ ਉਵੇਂ ਅਸੀਂ ਲਿਖਾ ਦਿੰਦੇ ਵੀ ਸ਼ਾਮ ਨੂੰ ਸਾਨੂੰ ਕੱਲ ਨੂੰ ਅੱਜ ਦੀ ਲੋੜ ਪਊਗੀ।
ਠੀਕ ਹੈ, ਮਤਲਬ ਪੈਰਾਂ ਦੇ ਨਾਲ ਹੀ ਬਟਾ ਜੀ ਕੱਲ ਆਪਾਂ ਆ ਗਈ ਸਰ।
ਬੀਟਾਡੀਨ ਆ ਗਈ ਜੀ।
ਪਈ ਆਪਣੇ ਕੋਲ ਇੱਕ ਤਰ੍ਹਾਂ ਤਾਂ ਲਗਾਈਏ ਤਾਂ ਬਿਮਾਰੀ ਤਾਂ ਹਰ ਤਰ੍ਹਾਂ ਦਾ ਹੀ ਆ ਹੀ ਰਹੀ ਪੇਸ਼ੈਂਟ।
ਮਲੇਰੀਆ ਮਲੂਰੀਆ ਤਾਂ ਨਹੀਂ ਹਜੇ ਕੇਸ ਹੈ ਕੋਈ?
ਨਹੀਂ ਜੀ, ਨਹੀਂ, ਮਲੇਰੀਆ ਡੇਂਗੂ ਤੋਂ ਹਜੇ ਬਚਿਆ ਐਸੇ ਲਈ ਬੁਖਾਰ ਵਾਲੇ ਨੂੰ ਵੀ ਅਸੀਂ ਦੋ ਦਿਨ ਵੱਧ ਦੀ ਬਣਾ ਕੇ ਦਿੰਦੇ ਹਾਂ ਖੁਰਾਕ ਵੀ ਗਾਂਹ ਨੂੰ ਕੇਸ ਨਾ ਬਣੇ।
ਅੱਛਾ। ਇਕੱਲੇ ਸਕਿਨ ਤੇ ਉਹੀ ਆ ਰਹੇ ਹੈ? ਜ਼ਿਆਦਾ ਸਕਿਨ ਦੇ ਆ ਰਹੇ ਆ।
ਸਕਿਨ ਦੇ ਆ ਰਹੇ।
ਉਹ ਪਾਣੀ ਕਰਕੇ ਸਕਿਨ ਦੇ ਤਾਂ।
ਸਕਿਨ ਦੇ, ਅੱਖਾਂ ਦੇ।
ਸਕਿਨ ਵਾਸਤੇ
ਸਕਿਨ ਦੇ, ਅੱਖਾਂ ਦੇ ਜਿਹੜੇ ਕਰਨੇ।
ਜਿਹੜੇ ਨਿਓਸਪ੍ਰਿਨ ਪਾਊਡਰ ਹੁੰਦਾ ਹੈ, ਟਿਊਬਸ ਹੁੰਦੀਆਂ ਨੇ ਤੇ ਵਿਟਾਡਿਨ ਅਸੀਂ ਅ, ਪਰਯਾਪਤ ਮਾਤਰਾ ਦੇ ਵਿੱਚ ਸਾਡੇ ਕੋਲ ਹੈਗੀਆਂ ਨੇ, ਮਤਲਬ ਸਫੀਸ਼ੀਐਂਟ ਹੈਗੀਆਂ।
ਹੂੰ
ਜੇ ਸਾਨੂੰ ਦੋ ਚਾਰ ਸੌ ਪੰਜ ਸੌ ਪੇਸ਼ੈਂਟ ਨੂੰ ਵੀ ਐਮਰਜੈਂਸੀ ਦੇਣੀ ਪੈ ਜੇ ਤਾਂ ਸਾਡੇ ਕੋਲ ਇੰਨੀ ਵੀ ਦਵਾਈ ਇੱਥੇ ਪ੍ਰੈਜ਼ੈਂਟਲੀ ਹੈਗੀ ਹੈ।
ਹੂੰ। ਅਸਲ ਦਾ ਡਾਕਟਰ ਸਾਹਿਬ, ਜਦੋਂ ਪ- ਪਾਣੀ ਉੱਤਰ ਗਿਆ ਨਾ, ਉਸ ਤੋਂ ਬਾਅਦ ਇਹਦੀ ਜਿਹੜੀ ਪ੍ਰੋਬਲਮ ਆ ਉਹ ਸਕਿਨ ਦੀ ਵੀ, ਆਈ ਫਲੂ ਵੀ, ਉਦੋਂ ਮਲੇਰੀਆ ਵੀ, ਡੇਂਗੂ ਦੀ ਸੰਭਾਵਨਾ ਹੋ ਸਕਦੀ ਹੈ।
ਫਿਰ ਜ਼ਿਆਦਾ problem
ਔਰ ਲੋਕਾਂ ਦੇ ਘਰਾਂ ਦੇ ਵੀ ਜਿਹੜਾ ਨੁਕਸਾਨ ਹੋਇਆ, ਉਹਦੀ ਤਾਂ ਗਿਣਤੀ ਹਜੇ ਤੇ ਇਹਦੇ ਇਕੱਲੀ ਲਾਈਫ ਬਚਾਉਣ ਦੀ ਗੱਲ ਹੈ ਕਿ ਤੁਹਾਡੀ ਜ਼ਿੰਦਗੀ ਕਿਵੇਂ ਬਚਦੀ ਹੈ।
ਬਿਲਕੁਲ ਬਿਲਕੁਲ
ਅਸਲ ਜਿਹੜਾ ਅਮ, ਲੜਾਈ ਹੈ ਉਹ ਤਾਂ ਨੈਕਸਟ ਸ਼ੁਰੂ ਹੋਣੀ ਹੈ, ਸੈਕੰਡ ਫੇਜ਼ ਹੈ ਜਿਹੜਾ।
ਜੀ ਜੀ
ਉਹਦੇ ਲੋਕਾਂ ਦੇ ਘਰ ਡਿੱਗੇ ਹੈ, ਪਸ਼ੂ ਮਰ ਗਏ, ਉਦੋਂ ਬਿਮਾਰੀਆਂ ਜਿਹੜੀਆਂ ਉਸ ਚੋਂ ਪੈਦਾ ਹੋਣੀਆਂ ਨੇ। ਚਲੋ ਪ੍ਰਮਾਤਮਾ ਕਿਰਪਾ ਕਰੇ ਹੁਣ ਤਾਂ
ਲੜਾਈ ਹੈ ਜੀ, ਹੁਣ ਤਾਂ ਲੜਾਈ ਲੜਾਂਗੇ।
ਹੂੰ, ਇਸ ਤੋਂ ਬਚਤ ਰਵੇ।
ਹਾਂ, ਲੜਾਂਗੇ, ਲੜਾਈ ਲੜਨੀ ਹੈ ਹੁਣ ਤਾਂ, ਇਹ ਤਾਂ ਲੜਾਈ ਲੜਨੀ ਪਊਗੀ।
ਤੇ ਬੰਨ ਕਿੱਥੇ ਲੀਕ ਹੋ ਗਿਆ ਸੀ ਰਾਤ ਕੇ?
ਉਹ ਅੱਗੇ ਹੈ ਜੀ।
ਅੱਗੇ ਚੱਲੀਏ ਵੇਖੀਏ। ਹੈਂ?